ਮੈਂ ਰੁਪਿੰਦਰ ਸਿੰਘ ਬੋਲ ਰਿਹਾ ਲੋਕ ਅਧਿਕਾਰ ਲਹਿਰ ਤੋਂ।
ਰੁਪਿੰਦਰ ਸਿੰਘ, ਲੋਕ ਅਧਿਕਾਰ ਲਹਿਰ ਬਠਿੰਡੇ ਤੋਂ ਬੋਲ ਰਹੇ ਜੀ?
ਹਾਂਜੀ ਸਰ।
ਰੁਪਿੰਦਰ ਜੀ, ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਸ਼ੋਅ ਦੇ ਵਿੱਚ। ਬੜਾ ਚੰਗਾ ਲੱਗਾ ਕਿ ਤੁਸੀਂ ਜੁੜੇ। ਪਹਿਲਾਂ ਬਰੀਫਲੀ ਦੱਸੋਗੇ ਲੋਕ ਅਧਿਕਾਰ ਲਹਿਰ ਇਸ ਵੇਲੇ ਕੀ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਦੀ ਐਕਟੀਵਿਟੀ ਕਰ ਰਹੀ ਹੈ?
ਸਰ, ਲੋਕ ਅਧਿਕਾਰ ਲਹਿਰ ਪਿਛਲੇ 4 ਸਾਲਾਂ ਤੋਂ ਲੋਕਾਂ 'ਚ ਇੱਕ ਸਿਆਸੀ ਚੇਤਨਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ। ਲਗਭਗ ਅਸੀਂ ਪਿਛਲੇ ਟਾਈਮ ਤੋਂ ਹਜ਼ਾਰਾਂ ਪਿੰਡ ਕੱਢੇ ਆ ਤੇ ਲੋਕਾਂ ਨੂੰ ਸਿਰਫ ਸਿਆਸੀ ਮੁੱਦਿਆਂ ਦੇ ਉੱਤੇ ਲੋਕਾਂ ਨੂੰ ਫੋਕਸ ਕਰਨ ਦੇ ਲਈ ਮੈਂ ਕਿ ਅਸੀਂ ਲੋਕਾਂ ਨੂੰ ਲਾਮਬੰਦ ਕਰਦੇ ਹਾਂ।
ਤੇ ਰੁਪਿੰਦਰ, ਇਹਨਾਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਿਸੇ ਪਾਰਟਿਕੂਲਰ ਪਾਰਟੀ ਵਾਸਤੇ ਜੇ ਜਾਂ ਤੁਸੀਂ ਇੰਡੀਪੈਂਡੈਂਟਲੀ ਮੁੱਦਿਆਂ ਦੇ ਉੱਤੇ ਗੱਲ ਕਰਦੇ ਜੇ?
ਅਸੀਂ ਸਰ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ ਤੇ ਲੋਕਾਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਮੈਂ ਕਿ ਵੀ ਚੰਗੇ ਕਿਰਦਾਰ ਨੂੰ ਜਿਤਾਓ। ਜੇ ਚੰਗੇ ਕਿਰਦਾਰ ਨੂੰ ਲੋਕ ਜਿਤਾਉਣਗੇ ਤਾਂ ਸਿਆਸੀ ਪਾਰਟੀਆਂ ਆਪਣੇ ਆਪ ਹੀ ਚੰਗੇ ਕਿਰਦਾਰਾਂ ਨੂੰ ਟਿਕਟਾਂ ਦੇਣ ਲੱਗ ਜਾਣਗੀਆਂ।
ਬਹੁਤ ਅੱਛਾ, ਬਹੁਤ ਅੱਛਾ ਯਤਨ ਹੈ ਤੁਹਾਡਾ। ਰੁਪਿੰਦਰ, ਤੁਸੀਂ ਕਿਉਂਕਿ ਬਠਿੰਡੇ ਦੇ ਵਿੱਚ ਜੇ ਬਠਿੰਡੇ ਸੀਟ ਦੀ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਤੇ ਦੱਸੋ ਕਿ ਉੱਥੇ ਕੀ ਲੱਗਦਾ ਵਾ, ਸਥਿਤੀ ਕੀ ਬਣੀ ਹੋਈ ਹੈ ਇਸ ਵੇਲੇ?
ਜੀ। ਸਥਿਤੀ ਸਰ ਇਸ ਤਰ੍ਹਾਂ ਕਿ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਅਸੀਂ ਮਾਕੇ ਦੇਖੀਏ, ਕਿਉਂਕਿ ਕੁਝ ਟਿਕਟਾਂ ਪਹਿਲਾਂ ਅਨਾਉਂਸ ਹੋਣ ਕਰਕੇ ਹੁਣ ਜਿਵੇਂ ਜਿਵੇਂ ਨੇੜੇ ਆ ਰਹੇ ਆ ਸਮੀਕਰਨਾਂ ਬਦਲ ਵੀ ਰਹੀਆਂ ਨੇ। ਪਹਿਲਾਂ ਫਾਈਟ ਜਿਹੜੀ ਸੀਗੀ ਬਾਕੀ ਲਗਭਗ ਲੱਗ ਰਹੀ ਸੀ ਜਿਵੇਂ ਰਾਜਾ ਵੜਿੰਗ ਦੀ ਵਾਈਫ ਨੂੰ ਪਹਿਲਾਂ ਟਿਕਟ ਦੇਣ ਦੇ ਕਿਆਸ ਰਾਈਆਂ ਜਾ ਰਹੀਆਂ ਸੀ, ਉਸ ਟਾਈਮ ਲੱਗ ਰਿਹਾ ਸੀ ਕਿ ਫਾਈਟ ਬੜੀ ਜ਼ਬਰਦਸਤ ਹੋਣੀ ਹੈ। ਤਾਂ ਤਿੰਨੇ ਪਾਰਟੀਆਂ, ਕਾਂਗਰਸ ਵੀ, ਅਕਾਲੀ ਵੀ ਤੇ ਨਾਲ ਆਮ ਆਦਮੀ ਪਾਰਟੀ ਵੀ, ਤਿੰਨਾਂ ਦੇ ਵਿੱਚ ਫਸਵੀਂ ਟੱਕਰ ਹੋਣੀ ਹੈ। ਪਰ ਹੁਣ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਈ ਹੈ ਤਾਂ ਲਗਭਗ ਉੱਥੋਂ ਜਿਹੜਾ ਕੈਂਡੀਡੇਟ ਕਾਂਗਰਸ ਦੇ ਆਏ ਨੇ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਗਈ ਆ, ਤਾਂ ਕਿਤੇ ਨਾ ਕਿਤੇ ਉਹ ਪਿੱਛੇ ਦਿਖਾਈ ਦੇ ਰਹੇ ਨੇ, ਕਿਉਂਕਿ ਦੋਨੇ ਅਕਾਲੀ ਦਲ ਤੇ ਅੱਜ ਜਿਹੜਾ ਮਾਗੇ ਫਾਈਟ ਆ ਉੱਥੇ ਸਿਰਫ ਝਾੜੂ ਦੇ ਵਿਚਕਾਰ ਰਹਿ ਚੁੱਕੀ ਆ। ਬਾਕੀ ਸਮੀਕਰਨ ਕਾਫੀ ਸਾਫ਼ ਹੋ ਚੁੱਕੀ ਆ। ਤੇ ਲਗਭਗ ਜਿਵੇਂ ਅਸੀਂ ਪਿਛਲੇ ਦੌਰ 'ਚ ਦੇਖਿਆ ਕੁਝ ਮਾਕੇ ਕਮੀਆਂ ਜਿਹੜੀਆਂ ਪਿਛਲੇ ਵੋਟ ਬੈਂਕ ਨੂੰ ਦੇਖੀਏ ਤਾਂ ਜਿਵੇਂ ਅਕਾਲੀ ਦਲ ਦੇ ਨਾਲ ਪਿਛਲੀ ਵਾਰ ਅਟੈਚ ਸੀਗੇ, ਬੀਜੇਪੀ ਵੀ ਅਟੈਚ ਸੀ, ਹੋਰ ਬੜੀਆਂ ਚੀਜ਼ਾਂ ਸੀ ਜਿਨ੍ਹਾਂ ਦਾ ਮਗਰੋਂ ਵੇਟੇਜ ਮਿਲੀ ਤੇ ਲਗਾਤਾਰ 3 ਵਾਰ ਹਰਸਿਮਰਤ ਕੌਰ ਉੱਥੋਂ ਜਿੱਤਦੇ ਆ। ਪਰ ਹੁਣ ਸਮੀਕਰਨਾਂ ਟੋਟਲੀ ਚੇਂਜ ਵੀ ਹੋਈਆਂ ਹੋਈਆਂ ਨੇ। ਉਹਨਾਂ ਦੇ ਨਾਲ ਜਿਹੜੀ ਬੀਜੇਪੀ ਭਾਈਵਾਲ ਸੀ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਅੱਜ ਕੀ ਆ ਤਿਲਾਂਜਲੀ ਦੇ ਚੁੱਕੀ ਆ। ਤੇ ਹੋਰ ਜਿਹੜੇ ਕਈ ਹੋਰ ਫੈਕਟਰ ਨੇ ਉਹ ਵੀ ਕੰਮ ਕਰ ਰਹੇ ਆ। ਬਾਕੀ ਜਿਵੇਂ 1 ਜੂਨ ਡੇਟ ਆ ਗਈ ਆ, ਹੁਣ ਸਾਡੇ ਪਿੰਡਾਂ ਦੇ ਵਿੱਚ ਸਭ ਕਿਤੇ ਪ੍ਰਚਾਰਿਆ ਜਾ ਰਿਹਾ ਕਿ 1 ਜੂਨ ਉਹੀ ਤਰੀਕ ਆ ਜਿਹੜੀ ਤਰੀਕ ਨੂੰ ਬੁਰਜ ਜਵਾਹਰ ਸਿੰਘ ਦੇ ਉੱਤੋਂ ਮਾਕੇ ਮਹਾਰਾਜ ਦਾ ਸਰੂਪ ਚੋਰੀ ਕੀਤਾ ਜਾਂਦਾ ਤੇ ਬਾਅਦ 'ਚ ਜਿੰਨਾ ਨੈਰੇਟਿਵ ਜਿਹੜਾ ਵੀ ਉੱਤੇ ਵਰਤਾਂਤ ਬਣਦਾ ਉਹਦੇ 'ਚ ਬਾਦਲ ਕੇ ਕਟਹਿਰੇ 'ਚ ਖੜੇ ਨੇ, ਅੱਜ ਵੀ ਖੜੇ ਨੇ। ਉਸ ਚੀਜ਼ ਦਾ ਲੋਕਾਂ 'ਚ ਪ੍ਰਚਾਰ ਕਰ ਰਹੀਆਂ ਬਾਕੀ ਸਿਆਸੀ ਪਾਰਟੀਆਂ, ਕਾਂਗਰਸ ਵੀ ਕਰ ਰਹੀ ਆ ਤੇ ਨਾਲ ਨਾਲ ਆਪਣੇ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰਚਾਰ ਕੀਤਾ ਜਾ ਰਿਹਾ। ਤੇ ਬਾਕੀ ਆਮ ਆਦਮੀ ਪਾਰਟੀ ਵੀ ਜਿਵੇਂ ਅਸੀਂ ਗੱਲ ਕਰੀਏ ਤਾਂ ਲੋਕਾਂ ਨੂੰ ਉਹਨਾਂ ਤੋਂ ਜਿੰਨੀਆਂ ਆਸਾਂ ਸੀ ਪੂਰੀਆਂ ਤਾਂ ਨਹੀਂ ਅਜੇ ਤੱਕ ਹੋਈਆਂ, ਪਰ ਫਿਰ ਵੀ ਇੱਕ ਸਾਫ਼ ਛਵੀ ਹੋਣ ਕਰਕੇ ਗੁਰਮੀਤ ਸਿੰਘ ਖੁੱਡੀਆਂ ਦੇ ਕਿਰਦਾਰ ਨੂੰ ਲੋਕ ਪਸੰਦ ਵੀ ਕਰ ਰਹੇ ਆ ਤੇ ਲੋਕ ਉਹਨਾਂ ਨੂੰ ਸਪੋਰਟ ਵੀ ਕਰ ਰਹੇ ਆ।
ਸੋ ਤੁਹਾਡੀ ਗੱਲ ਤੋਂ ਇੰਜ ਲੱਗਦਾ ਵੀ ਸੀਟ ਜਿਹੜੀ ਆ ਫਸੀ ਹੋਈ ਆ।
ਬਿਲਕੁਲ ਸਰ, ਪੂਰਾ ਫਾਈਟ ਹੈਗੀ ਆ, ਪਰ ਜਿਵੇਂ ਪਿਛਲੇ ਦੌਰ ਦੇ ਵਿੱਚ ਜਿਵੇਂ ਭਗਵੰਤ ਮਾਨ ਜਿਹੜਾ ਹੈਗਾ, ਉਹਨਾਂ ਨੂੰ ਸਿਆਸੀ ਸਟੰਟ ਵੀ ਕਰਨੇ ਆਉਂਦੇ ਆ ਤੇ ਕੁਝ ਜਿਹੜੀਆਂ ਚੀਜ਼ਾਂ ਉਹਨਾਂ ਨੇ ਇੱਥੇ ਆ ਕੇ ਜਿਵੇਂ ਕਿੱਕਲੀ ਪਾਈ ਆ, ਹੋਰ ਪਾਈ ਆ, ਪਰਸੈਪਸ਼ਨ ਬਦਲਣ ਦੀ ਕੋਸ਼ਿਸ਼ ਵੀ ਕੀਤੀ ਆ। ਪਰ ਪਿਛਲੇ ਸਮੇਂ 'ਚ ਜਿਵੇਂ ਸੋਸ਼ਲ ਮੀਡੀਆ ਤੇ ਕੁਝ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਪਰ ਫਿਰ ਵੀ ਕੁੱਲ ਮਿਲਾ ਕੇ ਸਾਰੀ ਜਿਹੜੀ ਫਾਈਟ ਆ ਕਾਫੀ ਕਲੋਜ਼ ਫਾਈਟ ਆ। ਪਰ ਫਾਈਟ ਹੁਣ ਜਿਹੜੀ ਹੈਗੀ ਆ ਲਗਭਗ ਕਲੀਅਰ ਹੋ ਚੁੱਕੀ ਆ ਵੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਫਾਈਟ ਆ।
ਪਰ ਰੁਪਿੰਦਰ, ਜਿਵੇਂ ਉਹਨਾਂ ਨੇ ਕਿਕਲੀ ਪਾਈ ਭਗਵੰਤ ਨੇ ਤੇ ਸੁਖਬੀਰ ਨੇ ਫਿਰ ਉਹ ਇਹ ਵੀ ਕਿਹਾ ਨਾ ਵੀ ਆ ਝੂਠਾਂ ਦੀ ਪੰਡ ਵੀ ਉਹਨੇ ਆਪਣੇ ਤਰੀਕੇ ਨਾਲ ਪੇਸ਼ ਕੀਤੀ ਲੋਕਾਂ 'ਚ।
ਬਿਲਕੁਲ ਸਰ, ਮੈਂ ਕਹਿਣਾ ਵੀ ਸਲੋਗਨ ਹਰ ਬੰਦਾ ਦਿੰਦਾ, ਪਰ ਕਿਤੇ ਨਾ ਕਿਤੇ ਭਗਵੰਤ ਮਾਨ ਇੱਕ ਕੀ ਹੈ ਮੰਝਿਆ ਹੋਇਆ ਕਲਾਕਾਰ ਹੋਣ ਕਰਕੇ ਉਹਦੀ ਚੀਜ਼ ਨੂੰ ਥੋੜਾ ਲੋਕ ਵੱਧ ਗ੍ਰਿਪ ਕਰਦੇ ਆ। ਲੋਕਾਂ ਨੇ ਵੱਧ, ਮੇਰੇ ਕਿ ਹਰ ਬੰਦੇ ਨੇ ਕਿੱਕਲੀ ਪੰਜਾਬ 'ਚ ਵੀ ਪੰਜ ਪੰਜ ਚਾਰ ਚਾਰ ਵਾਰੀ ਸੁਣੀ, ਉਹ ਸਵਾਦ ਲੈਣ ਦੇ ਮਾਰਿਆਂ ਨੇ। ਅਸੀਂ ਲੋਕਾਂ ਨੂੰ ਵਾਰ-ਵਾਰ ਇਹੀ ਕਹਿੰਦੇ ਕਿ ਜੀ
ਰੁਪਿੰਦਰ, ਜਾਂਦੇ ਜਾਂਦੇ ਇਹ ਦੱਸ ਕੇ ਜਾਓ ਵੀ ਕਿਸਾਨਾਂ ਦਾ, ਕਿਸਾਨ ਕਿਉਂਕਿ ਕਈ ਥਾਵਾਂ ਤੇ ਭਾਜਪਾ ਦਾ ਵਿਰੋਧ ਕਰ ਰਹੇ ਆ, ਇੱਥੇ ਕਿੰਨਾ ਕੁ ਜ਼ਿਆਦਾ ਵਿਰੋਧ ਭਾਜਪਾ ਦਾ ਸਿਰਫ ਵਿਰੋਧ ਹੋ ਰਿਹਾ ਕਿ ਬਾਕੀਆਂ ਦਾ ਵੀ ਹੋ ਰਿਹਾ?
ਜੀ ਨਹੀਂ, ਬਿਲਕੁਲ ਸਰ, ਵਿਰੋਧ ਹੋ ਰਿਹਾ। ਮੈਂ ਕਿ ਖੁੱਡੀਆਂ ਪਰਿਵਾਰ ਦਾ ਵੀ ਸ਼ੁਰੂਆਤ ਦੇ ਵਿੱਚ ਵਿਰੋਧ ਹੋਇਆ ਸੀ, ਜਿਹੜੀ ਗੜੇਮਾਰੀ ਹੋਈ ਸੀ ਨਾ ਉਧਰ ਗੋਨਿਆਣਾ ਸਾਈਡ ਹੋਈ ਸੀ, ਬਠਿੰਡਾ ਮਾ ਕੇ ਦਿਹਾਤੀ ਦਾ ਏਰੀਆ ਪੈਂਦਾ, ਭੁੱਚੋ ਦਾ ਏਰੀਆ ਪੈਂਦਾ, ਉੱਥੇ ਗੜੇਮਾਰੀ ਹੋਈ ਸੀ, ਉਹਦੇ ਕਰਕੇ ਲੋਕਾਂ 'ਚ ਵਿਰੋਧ ਕਾਫੀ ਸੀ। ਪਰ ਪਿਛਲੇ ਸਮੇਂ ਦੇ ਵਿੱਚ ਉਹ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲੈ ਕੇ ਗੜੇਮਾਰੀ ਵਾਸਤੇ 15 ਕਰੋੜ ਰੁਪਏ ਫੰਡ ਜਿਹੜਾ ਜਾਰੀ ਕਰਾਇਆ, ਉਹਦੇ ਕਰਕੇ ਉਹ ਵਿਰੋਧ ਨੂੰ ਕਾਫੀ ਹੱਦ ਤੱਕ ਕਵਰ ਵੀ ਕਰ ਗਏ ਆ। ਬਾਕੀ ਕਿਸਾਨੀ ਦਾ ਵਿਰੋਧ ਜਿਹੜਾ ਹੈਗਾ ਉਹ ਅਕਾਲੀਆਂ ਵਾਸਤੇ ਵੀ, ਕਿਉਂਕਿ ਅਕਾਲੀਆਂ ਦੇ ਨਾਲ ਪੁਰਾਣੇ ਸਮੇਂ 'ਚ ਦੇਖਿਆ ਕਿ ਬੀਜੇਪੀ ਦਾ ਗੱਠਜੋੜ ਰਿਹਾ ਤੇ ਲੋਕਾਂ ਨੂੰ ਅੱਜ ਵੀ ਆਸਵੰਦ ਹੈ, ਲੋਕਾਂ ਨੂੰ ਲੱਗਦਾ ਕਿ ਜੇ ਇਹ ਸੀਟ ਮੰਨ ਲਓ ਕਲੀਅਰ ਕਰਦੇ ਆ ਤੇ ਸੈਂਟਰ 'ਚ ਜਿਵੇਂ ਪਰਸੈਪਸ਼ਨ ਚੱਲ ਰਹੀ ਆ ਕਿ ਸੀਟਾਂ ਉੱਥੇ ਵੀ ਅੱਗੇ ਫਾਈਟ ਫਸੀ ਹੋਈ ਆ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਇਹ ਹੈ ਕਿ ਮੋਦੀ ਨੂੰ ਸਪੋਰਟ ਕਰਨਗੇ। ਉਹ ਚੀਜ਼ ਦਾ ਕਿਸਾਨਾਂ ਦੇ ਵਿੱਚ ਵੀ ਇੱਕ ਹੈਗਾ, ਜਿਹਦੇ ਕਰਕੇ ਕਿਸਾਨ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਉਸ ਤਰੀਕੇ ਨਾਲ ਮਾ ਕੇ ਸਪੋਰਟ ਨਹੀਂ ਕਰਦੇ, ਅੰਦਰੋਂ ਲੋਕਾਂ ਦੇ ਵਿੱਚ ਵਿਰੋਧਤਾ ਦਾ ਮਾ ਕੇ ਮਾਦਾ ਪਾਇਆ ਜਾ ਰਿਹਾ।
ਮਿਹਰਬਾਨੀ, thank you ਰੁਪਿੰਦਰ, ਤੁਸੀਂ ਜੁੜੇ, ਬਹੁਤ ਚੰਗਾ ਲੱਗਾ, thank you very much, ਬਹੁਤ ਮਿਹਰਬਾਨੀ।